ਹੈਲੋ ਦੋਸਤੋ, welcome to Doorstep Education Point. ਜਿਹੜੇ ਸਾਥੀ 9ਵੀਂ ਜਮਾਤ ਤੋਂ ਲੈ ਕੇ 12ਵੀਂ ਜਮਾਤ ਤੱਕ ਦੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਆ, ਉਹਨਾਂ ਨੂੰ ਵੀ TET ਦੀ ਪ੍ਰੀਖਿਆ ਪਾਸ ਕਰਨੀ ਪੈਣੀ ਆ। ਸਾਰੀ ਖਬਰ ਕੀ ਆ, ਇਹਦੇ ਬਾਰੇ ਵੀ ਅਸੀਂ ਡਿਟੇਲ ਵਿੱਚ ਸਮਝਾਂਗੇ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। NCTE ਅਤੇ CBSE ਦੁਆਰਾ ਇੱਕ ਕਾਨਫਰੰਸ ਰੱਖੀ ਗਈ ਸੀਗੀ। ਨੈਸ਼ਨਲ ਕਾਨਫਰੰਸ ਦੇ ਵਿੱਚ NCTE ਦੁਆਰਾ ਪ੍ਰਪੋਜ਼ਲ ਰੱਖਿਆ ਗਿਆ, ਕਿਉਂ ਨਾ ਅਸੀਂ 9ਵੀਂ ਜਮਾਤ ਤੋਂ ਲੈ ਕੇ 12ਵੀਂ ਜਮਾਤ ਤੱਕ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਜਿਹੜੇ ਟੀਚਰ ਰੱਖੇ ਜਾਣੇ ਆ, ਉਹਨਾਂ ਦੇ ਲਈ ਵੀ tet compulsory ਕਰ ਦਿੱਤਾ ਜਾਵੇ। ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ CBSE ਦੁਆਰਾ ਪੇਪਰ ਲਿਆ ਜਾਂਦਾ TET ਦਾ, ਜਾਂ ਫਿਰ ਤੁਸੀਂ CTET ਵੀ ਕਹਿ ਸਕਦੇ ਹੋ, ਜਿਹਦੇ ਵਿੱਚ ਉਹਨਾਂ ਵੱਲੋਂ ਪਹਿਲੀ ਜਮਾਤ ਤੋਂ ਲੈ ਕੇ 8ਵੀਂ ਜਮਾਤ ਤੱਕ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਐਲੀਜੀਬਿਲਟੀ ਬਣ ਜਾਂਦੀ ਹੈ। ਜੇਕਰ ਤੁਸੀਂ ਪੇਪਰ 1 ਪਾਸ ਕਰਦੇ ਹੋ, ਫਿਰ ਤੁਸੀਂ ਪ੍ਰਾਇਮਰੀ ਟੀਚਰ ਬਣਨ ਦੇ ਲਈ ਐਲੀਜੀਬਲ ਹੁੰਦੇ ਹੋ। ਜੇਕਰ ਤੁਸੀਂ ਪੇਪਰ 2 ਪਾਸ ਕਰਦੇ ਹੋ, ਫਿਰ ਤੁਸੀਂ ਐਲੀਜੀਬਲ ਹੁੰਦੇ ਹੋ 6ਵੀਂ ਜਮਾਤ ਤੋਂ ਲੈ ਕੇ 8ਵੀਂ ਜਮਾਤ ਤੱਕ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ। ਬਟ ਗੱਲ ਕਰੀਏ ਲੈਕਚਰਾਰ ਦੀ, ਤਾਂ ਉਹਦੇ ਲਈ ਕੋਈ TET ਦੀ ਰਿਕੁਆਇਰਮੈਂਟ ਪਹਿਲਾਂ ਨਹੀਂ ਹੁੰਦੀ ਸੀ। ਬਟ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ 9ਵੀਂ ਜਮਾਤ ਤੋਂ ਲੈ ਕੇ 12ਵੀਂ ਜਮਾਤ ਤੱਕ ਦੇ ਟੀਚਰ ਬਣਨ ਦੇ ਲਈ, ਇਹਨਾਂ ਕਲਾਸਿਸ ਦੇ ਟੀਚਰ ਬਣਨ ਦੇ ਲਈ ਤੁਹਾਨੂੰ TET ਦੀ ਜਿਹੜੀ ਪ੍ਰੀਖਿਆ ਹੈਗੀ ਆ ਜੀ, ਉਹ ਪਾਸ ਕਰਨੀ ਪੈਣੀ ਆ। ਫਿਲਹਾਲ ਜਿੱਥੇ ਤੱਕ ਮੇਰੀ ਨੌਲੇਜ ਹੈ, ਹਰਿਆਣੇ ਦੇ ਵਿੱਚ PGT ਲਿਆ ਜਾਂਦਾ ਆ ਜੇਕਰ ਤੁਸੀਂ ਲੈਕਚਰਾਰ ਬਣਨਾ ਚਾਹੁੰਦੇ ਹੋ। ਤੇ ਇਹ ਜਿਹੜੀ ਗੱਲ ਸਾਰੀ ਕੀਤੀ ਜਾ ਰਹੀ ਹੈ, ਪਹਿਲਾਂ ਪਹਿਲਾਂ ਤਾਂ ਸੈਂਟਰਲ ਲੈਵਲ ਤੇ ਗੱਲ ਕੀਤੀ ਜਾਊਗੀ, ਜਿਵੇਂ ਦਿੱਲੀ ਦੇ ਸਕੂਲ ਹੋ ਗਏ, ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਜਿਹੜੇ ਸਕੂਲ ਚਲਾਏ ਜਾ ਰਹੇ ਆ, ਕੇਂਦਰ ਸ਼ਾਸਿਤ ਪ੍ਰਦੇਸ਼ ਜਾਂ ਫਿਰ ਨਵੋਦਿਆ ਵਿਦਿਆਲਿਆ, ਕੇਂਦਰੀ ਵਿਦਿਆਲਿਆ, ਜਿਹੜੇ ਕਿ ਸਕੂਲ ਸੈਂਟਰ ਦੁਆਰਾ ਚਲਾਏ ਜਾਂਦੇ ਆ, ਸੈਂਟਰਲ ਸਕੂਲ ਹੁੰਦੇ ਆ, ਉਹਨਾਂ ਦੇ ਵਿੱਚ ਇਹ ਸਿਸਟਮ ਲਾਗੂ ਕੀਤਾ ਜਾਊਗਾ। ਹੌਲੀ ਹੌਲੀ ਹੋ ਸਕਦਾ ਰਾਜ ਸਰਕਾਰਾਂ ਵੀ ਇਹਨਾਂ ਜਿਹੜੇ ਸਟੈਪਸ ਤੇ ਇਹ ਚੱਲ ਰਹੇ ਆ, ਉਹੀ ਸੇਮ ਰੂਲਸ ਇਹਨਾਂ ਦੁਆਰਾ ਵੀ ਇੰਪਲੀਮੈਂਟ ਕੀਤੇ ਜਾਣ। ਜੇਕਰ ਮੈਂ ਸਟੇਟ ਸਰਕਾਰਾਂ ਦੀ ਗੱਲ ਕਰਾਂ, ਪੰਜਾਬ ਦੇ ਵਿੱਚ ਫਿਲਹਾਲ ਇਹੋ ਜਿਹਾ ਕੋਈ ਰੂਲ ਫਿਊਚਰ ਵਿੱਚ ਲਾਗੂ ਹੋ ਸਕਦਾ ਆ। ਜਦੋਂ ਵੀ ਇਹਦੇ ਬਾਰੇ ਕੋਈ ਗੱਲ ਸਰਕਾਰ ਵੱਲੋਂ ਕਹੀ ਜਾਊਗੀ, ਉਹਦੇ ਬਾਰੇ ਵੀ ਦੱਸ ਦਾਂਗੇ, ਕਿਉਂਕਿ NCTE ਇੱਕ ਇਹੋ ਜਿਹੀ ਬਾਡੀ ਹੈ ਜਿਹਦੇ ਦੁਆਰਾ ਮਿਨੀਮਮ ਟੀਚਿੰਗ ਰਿਕੁਆਇਰਮੈਂਟਸ ਕੀ ਹੋਣੀਆਂ ਚਾਹੀਦੀਆਂ ਨੇ, ਜੇਕਰ ਕੋਈ ਪਰਸਨ ਟੀਚਰ ਬਣਨਾ ਚਾਹੁੰਦਾ ਹੈ ਤਾਂ ਉਹਦੇ ਵਿੱਚ ਕਿਹੜੀਆਂ ਕੈਪੇਬਿਲਿਟੀਜ਼, ਕਿਹੜੇ ਸਰਟੀਫਿਕੇਟਸ ਹੋਣੇ ਚਾਹੀਦੇ ਆ, ਤਾਂ ਜੋ ਉਹ ਪ੍ਰੋਪਰ ਟੀਚਿੰਗ ਕਰ ਸਕੇ, ਟੀਚ ਕਰ ਸਕੇ ਬੱਚਿਆਂ ਨੂੰ। ਸੋ ਇਹ ਸਾਰਾ ਕੁਝ ਡਿਸਾਈਡ ਕੀਤਾ ਜਾਂਦਾ ਹੈ NCTE ਦੁਆਰਾ। ਸੋ ਇਹ ਸੀਗੀ ਛੋਟੀ ਜਿਹੀ ਅਪਡੇਟ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ like. Thank you so much for watching. God bless you all.